ਪੰਜਾਬ ਵਿੱਚ ਵੋਟਾਂ ਪਈਆਂ ਨੇ ਤੇ ਵੋਟਾਂ ਦਰਮਿਆਨ ਇੱਕ ਦੋ ਜਗ੍ਹਾ ਤੇ ਲੜਾਈ ਝਗੜੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਜੇਕਰ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਪਿੰਡ ਵੱਲੋਂ ਇੱਕ ਅਨੋਖੀ ਮਿਸਾਲ ਹੈ ਜਿਹੜੀ ਇਸ ਵਾਰ ਪੇਸ਼ ਕੀਤੀ ਗਈ ਹੈ ਤੇ ਇੱਥੇ ਸਾਰੀਆਂ ਪਾਰਟੀਆਂ ਵੱਲੋਂ ਇਕੱਠਿਆਂ ਹੋ ਕੇ ਇੱਕ ਜਿਹੜਾ ਬੂਥ ਲਗਾਇਆ ਗਿਆ ਤੇ ਆਪਸ ਵਿੱਚ ਬੈਠ ਕੇ ਹੀ ਜੋ ਚਾਹ ਪਾਣੀ ਸੀਗਾ ਜਾਂ ਜੋ ਖਾਣ ਪੀਣ ਦਾ ਸਮਾਨ ਸੀਗਾ ਉਹ ਇਕੱਠਿਆਂ ਬੈਠ ਕੇ ਹੀ ਖਾਇਆ ਪੀਆ ਗਿਆ। ਤਾਂ ਦੱਸ ਦਈਏ ਕਿ ਜਿੱਥੇ ਵੋਟਾਂ ਦਰਮਿਆਨ ਅਸੀਂ ਅਕਸਰ ਦੇਖਦੇ ਹਾਂ ਕਿ ਲੀਡਰ ਤਾਂ ਇੱਕ ਦੂਜੇ ਤੇ ਤੰਜ ਕੱਸਦੇ ਹੀ ਨੇ, ਪਰ ਉੱਥੇ ਹੀ ਜੋ ਵੋਟਰ ਹੁੰਦੇ ਆ ਜਾਂ ਬੂਥਾਂ ਨੂੰ ਸਾਂਭਣ ਵਾਲੇ ਪੋਲਿੰਗ ਬੂਥ ਤੇ ਏਜੰਟ ਹੁੰਦੇ ਆ, ਉਹ ਜਿਹੜੇ ਇੱਕ ਦੂਜੀ ਪਾਰਟੀ ਦੇ ਵੱਲ ਅੱਖਾਂ ਤੱਕ ਕੱਢਦੇ ਰਹਿੰਦੇ ਆ, ਇੱਕ ਦੂਜੇ ਨੂੰ ਸ਼ਬਦਾਵਲੀ ਆ ਜਿਹੜੇ ਉਹ ਗਲਤ ਤੱਕ ਵੀ ਬੋਲ ਦਿੰਦੇ ਆ। ਪਰ ਉੱਥੇ ਹੀ ਜੇਕਰ ਫਰੀਦਕੋਟ ਦੇ ਪਿੰਡ ਦੀ ਗੱਲ ਕਰੀਏ ਕਿ ਇੱਥੋਂ ਦੇ ਪਿੰਡ ਡੱਗੋ ਰੋਮਾਣਾ 'ਚ ਜੋ ਇੱਥੋਂ ਦੇ ਵੋਟਰ ਨੇ ਜਾਂ ਇੱਥੋਂ ਦੇ ਲੋਕ ਨੇ, ਉਹਨਾਂ ਵੱਲੋਂ ਇਹ ਤਸਵੀਰ ਆ ਜਿਹੜੀ ਪੇਸ਼ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਆਪਣੇ ਆਪਣੇ ਬੂਥ ਤਾਂ ਲਗਾਏ ਗਏ, ਪਰ ਇਕੱਠਿਆਂ ਬੈਠ ਕੇ ਹੀ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕੀਤਾ ਗਿਆ, ਜੋ ਕਿ ਇੱਕ ਚੰਗੀ ਲਿਆਕਤ ਵਾਲੀ ਤਸਵੀਰ ਬਣ ਕੇ ਸਾਹਮਣੇ ਆਈ ਹੈ। ਜਿੱਥੇ ਪੰਜਾਬ 'ਚ ਇੱਕ ਦੋ ਥਾਵਾਂ ਤੇ ਜਿਹੜੇ ਆ ਲੜਾਈ ਝਗੜੇ ਦੀਆਂ ਤਸਵੀਰਾਂ ਵੀ ਦੇਖੀਆਂ ਗਈਆਂ, ਪਰ ਉੱਥੇ ਹੀ ਡੱਗੋ ਰੋਮਾਣਾ ਦੇ ਲੋਕਾਂ ਨੇ ਅਨੋਖੀ ਹੀ ਤਸਵੀਰ ਆ ਇਹ ਪੇਸ਼ ਕਰ ਦਿੱਤੀ ਹੈ, ਜੋ ਕਿਤੇ ਨਾ ਕਿਤੇ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ ਉਸ ਦੇ ਲਈ ਇੱਕ ਵੱਡਾ ਸੰਦੇਸ਼ ਵੀ ਪੇਸ਼ ਕੀਤਾ ਗਿਆ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਅਜਿਹੇ ਹਾਲਾਤ ਬਣ ਜਾਂਦੇ ਆ ਕਿ ਜੇਕਰ ਕੋਈ ਇੱਕ ਦੂਜੇ ਨੂੰ ਉੱਚਾ ਸ਼ਬਦ ਵੀ ਬੋਲ ਦਵੇ ਤਾਂ ਆਪਸ ਵਿੱਚ ਲੜਾਈਆਂ ਕਰਨ ਤੱਕ ਜਿਹੜੇ ਵਰਕਰ ਨੇ ਪਾਰਟੀਆਂ ਦੇ ਉਹ ਚਲੇ ਜਾਂਦੇ ਆ, ਪਰ ਡੱਗੋ ਰੋਮਾਣਾ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਜਿਹੜੇ ਵਰਕਰ ਨੇ ਸਾਰੀਆਂ ਪਾਰਟੀਆਂ ਦੇ, ਤਾਂ ਉਹਨਾਂ ਵੱਲੋਂ ਇਹ ਤਸਵੀਰ ਪੇਸ਼ ਕੀਤੀ ਗਈ ਕਿ ਇੱਕੋ ਥਾਂ ਤੇ ਜਿਹੜਾ ਉਹ ਬੂਥ ਲਗਾਇਆ ਗਿਆ, ਟੈਂਟ ਲਗਾਏ ਗਏ ਤੇ ਉੱਥੇ ਬੈਠ ਕੇ ਹੀ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕੀਤਾ ਗਿਆ। ਤਾਂ ਅਜਿਹੇ ਵਿੱਚ ਇੱਕ ਇਹ ਵੀ ਤਸਵੀਰ ਦੇਖਣ ਨੂੰ ਮਿਲੀ ਹੈ ਕਿ ਹੰਸਰਾਜ ਹੰਸ ਜਿਹੜੇ ਆ ਇੱਥੋਂ ਉਮੀਦਵਾਰ ਨੇ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਇੱਥੇ ਬੂਥ ਨਹੀਂ ਲੱਗਿਆ, ਪਰ ਜਿਹੜਾ ਲੋਕਾਂ ਨੇ ਭਾਈਚਾਰਕ ਸਾਂਝ ਹੈ ਜਿਹੜੀ ਉਹ ਜ਼ਰੂਰ ਪੇਸ਼ ਕੀਤੀ ਹੈ। ਤੇ ਲੋਕਾਂ ਨੇ ਕੀ ਕੁਝ ਇਸ ਸਮੇਂ ਕਿਹਾ ਉਹ ਵੀ ਸੁਣ ਲਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ Aam Aadmi ਪਾਰਟੀ ਤੋਂ ਪਿੰਡ ਡੱਗੋ ਰੋਮਾਣੇ ਦੇ ਸਾਰੇ ਵਲੰਟੀਅਰ ਸਾਹਿਬਾਨ, ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਹੈ ਔਰ ਪੂਰੀ ਭਾਈਚਾਰਾ ਏਕਤਾ ਬਣਾ ਕੇ ਰੱਖੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਕੰਮ ਚੱਲ ਰਿਹਾ ਹੈ, ਕਿਸੇ ਨਾਲ ਕੋਈ ਵਿਤਕਰਾ ਨਹੀਂ ਗਾ, ਕੋਈ ਅਕਾਲੀ ਹੈ ਚਾਹੇ ਕੋਈ ਵੀ ਹੈ, ਸਾਰੇ ਭਾਈਚਾਰਾ ਸਾਂਝ ਦੇ ਨਾਲ ਇਕੱਠੇ ਹੋ ਕੇ ਵੋਟਾਂ ਪਾ ਰਹੇ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ ਜੀ, ਸਾਡੇ ਡੱਗੋ ਰੋਮਾਣੇ ਪਿੰਡ 'ਚ ਸਾਰੇ ਇਕੱਠੇ ਬੂਥ ਲੱਗੇ ਆ, ਭਾਈਚਾਰਾ ਸਾਡਾ ਇੱਕ ਹੈ। ਅਸੀਂ ਕਿ ਆਪਦੀ ਮਰਜ਼ੀ ਨਾਲ ਕਿਹਨੇ ਕਿੱਧਰ ਵੋਟ ਪਾਉਣੀ ਪਾਈ ਜਾਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਾਡਾ ਏਕਾ ਪਿੰਡ ਦਾ ਏਕਾ ਰਹਿਣਾ ਚਾਹੀਦਾ। ਅਸੀਂ ਲੜਾਈ ਪੜਾਈ ਤੋਂ ਬਚਣਾ ਸਾਰੇ। ਚਾਰੇ ਆਹ ਦੇਖੋ ਜੀ, ਚਾਰੇ ਬੂਥ ਤਿੰਨੇ ਪਾ ਚਾਰੇ ਪਾਰਟੀਆਂ ਨੇ ਇਕੱਠੇ, ਬੀਜੇਪੀ ਦਾ ਨਹੀਂ ਲੱਗਿਆ ਇੱਥੇ।
ਪਿੰਡ ਦਾ ਏਕਾ ਜੀ, ਅਸੀਂ ਸਾਰੇ ਇਕੱਠੇ ਬੈਠੇ ਆ ਜੀ, ਹਾਸਾ ਖੇਡਾ ਕਰੀ ਜਾਂਦੇ ਆ ਜੀ। VOTING ਹੋ ਰਹੀ ਹੈ ਜੀ। ਸਾਡੇ ਪਿੰਡ ਦਾ ਕੋਈ ਰੌਲਾ ਰੌਲਾ ਰੱਪਾ ਨਹੀਂ ਗਾ ਜੀ, ਸਾਰੇ ਇਕੱਠੇ ਆ ਜੀ।